ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਸਭ ਠੀਕ ਠਾਕ ਹੋ? ਤੇ ਪਿਛਲੇ ਤਿੰਨ ਚਾਰ ਸਾਲਾਂ ਤੋਂ ਸਾਡੇ ਪੈ ਸਾਰੇ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਆ। ਸਾਡੀ ਹਰ ਖੁਸ਼ੀ ਦੇ ਵਿੱਚ ਮੌਜੂਦ ਹੀ, ਚੰਗੀ ਮਾੜੀ ਹਰ ਇੱਕ ਟਾਈਮ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਇਸ ਕਰਕੇ ਜਿਹੜੀ ਦੁੱਖ ਦੀ ਘੜੀ ਸਾਡੇ ਤੇ ਆਈ ਆ, ਇਸ ਚੀਜ਼ ਦਾ ਵੀ ਅਸੀਂ ਤੁਹਾਡੇ ਤੋਂ ਲੁਕਾ ਨਹੀਂ ਰੱਖਣਾ ਚਾਹੁੰਦੇ। ਪਰ ਅਸੀਂ ਕਦੀ ਸੋਚਿਆ ਨਹੀਂ ਕਿ ਇਸ ਤਰ੍ਹਾਂ ਸਾਰੇ ਜਾਣਿਆਂ ਨੂੰ ਸਾਨੂੰ ਬਹਿ ਕੇ ਤੇ ਕਦੀ ਇੱਦਾਂ ਦਾ ਵਲੋਗ ਵੀ ਕੱਢਣਾ ਪਊਗਾ। ਤੇ ਸਾਡੇ ਵਿੱਚ ਸੁੱਖ ਜਿਹੜੀ ਉਹ ਹੁਣ ਨਹੀਂ ਰਹੀ। ਮੈਂ ਕਦੀ ਨਹੀਂ ਸੋਚਿਆ ਕਿ ਮੈਂ ਸੁੱਖ ਦੇ ਬਾਰੇ ਇਦਾਂ ਦਾ ਵਲੋਗ ਕੱਢੂੰਗੀ।
ਅਸੀਂ ਤੇ ਸਾਰਾ ਪਰਿਵਾਰ ਇੰਨੇ ਖੁਸ਼ ਸੀ, ਪਤਾ ਨਹੀਂ ਸਾਡੀਆਂ ਖੁਸ਼ੀਆਂ ਨੂੰ ਕਿਹਦੀ ਨਜ਼ਰ ਲੱਗ ਗਈ ਆ। ਅਸੀਂ ਤੇ ਉਹ ਤੋਂ ਬਗੈਰ ਘੜੀ ਨਹੀਂ ਰਹਿੰਦੇ।
ਬਾਕੀ ਤੁਸੀਂ ਸਾਰੇ ਵਲੋਗ ਨਾਲ ਦੀ ਨਾਲ ਦੇਖਦੇ ਹੋ। ਸਾਡੀ ਤੇ ਲਾਈਫ ਜਿਹੜੀ ਉਹ ਅੱਧੀ ਸੋਸ਼ਲ ਮੀਡੀਆ ਤੇ ਹੁੰਦੀ ਆ। ਸਾਡੀ ਜ਼ਿੰਦਗੀ ਦਾ ਇੱਕ ਜਿਹੜੇ ਵਲੋਗਰ ਹੁੰਦੇ ਉਹਨਾਂ ਦੀ ਜ਼ਿੰਦਗੀ ਦਾ ਕੋਈ ਓਹਲਾ ਨਹੀਂ ਹੁੰਦਾ ਸਾਰਿਆਂ ਤੋਂ। ਘਰ ਦੇ ਵਿੱਚ ਕੋਈ ਚੀਜ਼ ਲੈਣੀ ਆ, ਕਿਸੇ ਨੇ ਕਿਤੇ ਆਉਣਾ ਜਾਣਾ, ਹਰ ਇੱਕ ਚੀਜ਼ ਦਾ ਆਪਾਂ ਵਲੋਗ ਬਣਾ ਕੇ ਪਾਉਂਦੇ ਆ, ਸਾਂਝਾ ਕਰਦੇ ਆ ਤੁਹਾਡੇ ਨਾਲ। ਤੁਸੀਂ ਸਾਡੇ ਵਲੋਗਾਂ ਦੇ ਵਿੱਚ ਵੇਖਿਆ ਹੋਣਾ ਵਾ ਵੀ ਉਹ ਸਾਡੇ ਨਾਲ ਕਿੰਨੀ ਖੁਸ਼ ਸੀ, ਕਿਉਂਕਿ ਜਦੋਂ ਉਹਦਾ ਰਿਸ਼ਤਾ ਹੋਇਆ ਸੀ, ਮੇਰੇ ਰਿਸ਼ਤੇਦਾਰਾਂ ਨੇ ਕਰਵਾਇਆ ਸੀ। ਤੇ ਫੌਜੀ ਸਾਹਿਬ ਜਦੋਂ ਪਹਿਲੀ ਵਾਰੀ ਉਹਨਾਂ ਦੇ ਘਰ ਗਏ ਸੀ ਨਾ, ਤੇ ਇਹਨਾਂ ਨੇ ਕਿਹਾ ਸੀ ਕਿ ਮੈਂ ਆਪਣੀ ਬੇਟੀ ਬਣਾ ਕੇ ਲੈ ਕੇ ਜਾਣੀ ਆ, ਤੇ ਅਸੀਂ ਬੇਟੀ ਬਣਾ ਕੇ ਰੱਖੀ ਸੀ। ਇਹ ਗੱਲਾਂ ਜਿਹੜੀਆਂ ਸੁੱਖ ਦਾ ਪਰਿਵਾਰ ਆਪਣੇ ਮੂੰਹੋਂ ਇਹਨਾਂ ਚੀਜ਼ਾਂ ਨੂੰ ਮੰਨਦਾ ਕਿ ਵਾਕਿਆ ਜੇ ਤੁਸੀਂ ਸਾਡੀ ਧੀ ਬਣਾ ਕੇ ਖੜੀ ਸੀ ਨਾ ਆਪਣੀ, ਤੇ ਧੀ ਬਣਾ ਕੇ ਰੱਖੀ ਵੀ ਆ। ਇਹਨਾਂ ਨੇ ਤਾਂ ਕਦੀ ਪੁੱਤਰ ਬੇਟੇ ਤੋਂ ਬਿਨਾਂ ਸੁੱਖ ਨੂੰ ਬੁਲਾਇਆ ਹੀ ਨਹੀਂ। ਤੇ ਸੁੱਖ ਨੇ ਆਪਣੇ ਰਿਸ਼ਤੇਦਾਰਾਂ ਵਿੱਚ ਸਾਡੀ ਬਹੁਤ ਸਿਫਤ ਕੀਤੀ, ਬੜੀ ਸੋਭਾ ਸਾਨੂੰ ਸੁਣਨ ਨੂੰ ਮਿਲੀ ਆ। ਪਤਾ ਨਹੀਂ ਇਹਨਾਂ ਦੋਵਾਂ ਜੀਆਂ ਦੇ ਵਿੱਚ ਕੀ ਅਣਬਣ ਹੋਈ ਆ ਕਿ ਉਹਨੇ ਇਹ ਸਟੈਪ ਚੁੱਕਿਆ। ਇੱਦਾਂ ਦੀ ਉਹ ਹੈ ਤਾਂ ਨਹੀਂ।
ਪਰ ਸੁੱਖ ਨੇ ਬਹੁਤ ਜ਼ਿਆਦਾ ਗਲਤ ਕੀਤਾ, ਸਾਨੂੰ ਧੋਖਾ ਦੇ ਗਈ।
ਬਹੁਤ ਗਲਤ ਕੀਤਾ।
ਅਸੀਂ ਹੁਣ ਘਰ ਵੱਲ ਵੇਖਦੇ, ਬੱਚਿਆਂ ਵੱਲ ਵੇਖਦੇ, ਸਾਨੂੰ ਹੌਲ ਪੈਂਦੇ ਆ।
ਇੱਦਾਂ ਦੀ ਕੋਈ ਗੱਲ ਹੈਗੀ ਤੇ ਸਾਡੇ ਨਾਲ ਸ਼ੇਅਰ ਕਰ ਸਕਦੀ ਸੀ।
ਵੇਖੋ ਵੇਖੋ ਗੱਲ ਏਦਾਂ ਵਾ, ਉਹ ਜੋ ਵੀ ਉਹਦੇ ਦਿਲ 'ਚ ਸੀ ਉਹ ਆਪਣੇ ਨਾਲ ਹੀ ਲੈ ਗਈ ਆ। ਕੋਈ ਕਿਸੇ ਨਾਲ ਸਾਂਝਾ ਕਰਕੇ ਨਹੀਂ ਗਈ ਵੀ ਮੈਂ ਕਿਉਂ ਖਾ ਕਿਉਂ ਚੱਲੀ ਆ ਜਾਂ ਮੈਨੂੰ ਕੀ ਪਰੇਸ਼ਾਨੀ ਸੀ, ਕੀ ਨਹੀਂ। ਪਰ ਸੁੱਖ ਬਹੁਤ ਗਲਤ ਕਰ ਗਈ, ਇਹਨਾਂ ਬਾਰੇ ਨਹੀਂ ਸੋਚ ਕੇ ਗਈ।
ਬੱਚਿਆਂ ਬਾਰੇ ਸੋਚ ਲੈਂਦੀ, ਮੈਨੂੰ ਤੂੰ ਭੈਣ ਮੰਨਦੀ ਆ, ਕਿਤੇ ਮੇਰੇ ਨਾਲ ਗੱਲ ਸ਼ੇਅਰ ਕਰ ਲੈਂਦੀ।
ਤੁਸੀਂ ਗਾਣਾ ਸੁਣਿਆ, ਲੱਖ ਹੋਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ।
ਹੱਸਦੀ ਖੇਡਦੀ ਸੀ, ਹਰ ਟਾਈਮ ਖੁਸ਼ ਰਹਿਣ ਵਾਲੀ ਸੀ, ਸੁਭਾਅ ਵੀ ਬਹੁਤ ਵਧੀਆ ਸੀ, ਪਰਿਵਾਰ ਦੇ ਵਿੱਚ ਵੀ ਬੜੀ ਵਧੀਆ ਤਰੀਕੇ ਨਾਲ ਰਹਿੰਦੀ ਸੀ।
ਚਲੋ
ਔਰ ਮੈਂ ਕਈ ਵਲੋਗਾਂ ਵਿੱਚ ਦੱਸਿਆ ਕਿ ਅਸੀਂ ਦਰਾਣੀਆਂ ਜਠਾਣੀਆਂ ਨੇ ਅੱਜ ਤੱਕ ਕਦੀ ਇੱਕ ਦੂਜੇ ਨਾਲ ਨਾਰਾਜ਼ ਹੋ ਕੇ ਨਹੀਂ ਵੇਖਿਆ, ਲੜਨਾ ਤੇ ਬੜੀ ਦੂਰ ਦੀ ਗੱਲ ਵਾ। ਇਸ ਚੀਜ਼ ਨੂੰ ਮੈਂ ਤੇ ਸੁੱਖ ਨੇ ਕਈ ਵਾਰੀ ਸ਼ੇਅਰ ਕੀਤਾ ਕਈ ਵਲੋਗਾਂ ਦੇ ਵਿੱਚ। ਅਜੇ ਤੱਕ ਸੁੱਖ ਨੂੰ ਆਪਣੀ ਗੁੱਤ ਨਹੀਂ ਕਰਨੀ ਆਉਂਦੀ, ਜਦੋਂ ਸਿਰ ਵਾਹੁਣਾ ਹੁੰਦਾ ਸੀ ਨਾ ਤੇ ਕੰਘੀ ਲੈ ਕੇ ਮੇਰੇ ਵੱਲ ਭੱਜੀ ਆਉਂਦੀ ਸੀ।
ਸਿਰ ਵੀ ਦੀਦੀ ਨੇ ਦੀਦੀ ਨੇ ਵਾਹ ਕੇ ਦਿਆ ਕਰਨਾ ਸਿਰ। ਅਸੀਂ ਦੋ ਸਾਲ ਹੋ ਗਏ ਇਹਨਾਂ ਦੇ ਵਿੱਚ ਬੈਠੇ ਆ।
ਹਾਂ,
ਅਸੀਂ ਸਗੋਂ ਹੈਰਾਨ ਹੁੰਦੇ ਸੀ ਵੀ ਪੁੱਛਦੇ ਹੁੰਦੇ ਸੀ, ਸੁੱਖ ਤੁਹਾਡਾ ਰਿਸ਼ਤਾ ਕੀ ਆ? ਰਿਸ਼ਤੇ ਦਾ ਪਤਾ ਹੀ ਨਹੀਂ ਲੱਗਦਾ ਹੋਣਾ ਹੁੰਦਾ ਵੀ ਇਹਨਾਂ ਦਾ ਵੀ ਕਿਹੜਾ ਰਿਸ਼ਤਾ ਵਾ, ਨਾ ਦਰਾਣੀ ਜਠਾਣੀ ਦਾ, ਨਾ ਹੀ ਨਨਾਣ ਭਰਜਾਈ ਦਾ।
ਕੈਪਟਨ ਭਾਜੀ ਦੇ ਆਉਣ ਤੋਂ ਤਿੰਨ ਚਾਰ ਦਿਨ ਪਹਿਲਾਂ ਉਹ ਆਪਣੇ ਪੇਕੇ ਗਈ ਆ, ਉਹ ਵੀ ਵਲੋਗ ਅਸੀਂ ਬਣਾਇਆ ਵਾ।
ਇੰਨਾ ਏਕਾ
ਸਮਝ ਨਹੀਂ ਆਈ ਵੀ ਗੱਲ ਕੀ ਹੋਈ ਆ।
ਬਾਕੀ ਚਲੋ ਹੁਣ ਉਹ ਸਾਡੇ ਵਿੱਚ ਨਹੀਂ ਆ, ਉਹ ਬੋਲ ਕੇ ਨਹੀਂ ਦੱਸ ਸਕਦੀ, ਉਹ ਤੇ ਸਾਡਾ ਪਰਮਾਤਮਾ ਜਾਣਦਾ ਜਾਂ ਅਸੀਂ ਜਾਣਦੇ ਵੀ ਅਸੀਂ ਕਿੱਦਾਂ ਦੇ ਉਹਦੇ ਨਾਲ ਤੇ ਕੀ ਹੋਇਆ ਵਾ।
ਕੀ ਹੋਇਆ ਵਾ ਇਹ?
ਜਿੱਦਣ ਉਹਦੀ ਡੈਥ ਹੁੰਦੀ ਆ, ਉਸ ਦਿਨ ਅਸੀਂ ਸਵੇਰੇ ਆਪਣਾ ਵਲੌਗ ਬਣਾਉਣ ਡੇ ਆ, ਲਸਣ ਪੁੱਟਣ ਡੇ ਆ।
ਨੌ ਵਜੇ ਆਪਾਂ ਵਲੋਗ ਬਣਾਇਆ, ਜੇ ਉਹ ਸ਼ੇਅਰ ਨਹੀਂ ਕੀਤਾ ਤੁਹਾਡੇ ਨਾਲ, ਜੇ ਕਰਨਾ ਸੀ ਤੇ ਸਵਾ ਨੌ ਵਜੇ ਉਹਨੇ ਦਵਾਈ ਖਾ ਲਈ, ਜਦ ਕਿ ਨੌ ਵਜੇ ਵਾਲੇ ਵਲੋਗ ਦੇ ਵਿੱਚ ਉਹ ਹੱਸਣ ਖੇਡਣ ਡਈ ਆ, ਰਾਜਵੀਰ ਨਾਲ
ਉਹ ਸ਼ੇਅਰ ਕਰਾਂਗੇ, ਸ਼ੇਅਰ ਦੱਸਾਂਗੇ।
ਉਸੇ ਸੂਟ 'ਚ।
ਗੱਲਾਂ ਕੀਤੀਆਂ। ਪਾਵਾਂਗੇ ਉਹ ਵਲੋਗ ਵੀ ਪਾਵਾਂਗੇ, ਕਿਉਂਕਿ ਜੋ ਚੀਜ਼ ਫੋਨ 'ਚ ਇੱਕ ਵਾਰੀ ਬਣ ਗਈ ਆ ਉਹਦਾ ਟਾਈਮ ਕਦੀ ਅੱਗੇ ਪਿੱਛੇ ਨਹੀਂ ਹੁੰਦਾ ਕਿ ਜਾਂ ਅਸੀਂ ਕੋਈ ਫੇਕ ਬਣਾ ਲਿਆ ਜਾਂ ਨਹੀਂ।
ਇੰਨੀ ਇੰਨੀ ਖੁਸ਼।
ਦੂਸਰਾ ਜਿਹੜਾ ਉਹਦਾ ਪੇਕਾ ਪਰਿਵਾਰ ਵਾ, ਉਹ ਸਾਡੇ ਨਾਲ ਬਹੁਤ ਅੱਛੇ ਰਿਲੇਸ਼ਨ, ਪੜ੍ਹੇ ਲਿਖੇ ਇਨਸਾਨ ਹੈ ਉਹ।
ਹਾਂ,
ਜਿਹੜੇ ਸਾਡੇ ਮਾਸੜ ਜੀ ਆ, ਇਹਨਾਂ ਦੇ ਨਾਨਾ ਜੀ ਆ, ਉਹਨਾਂ ਨੇ ਪਹਿਲਾਂ ਫੌਜ ਵਿੱਚ ਨੌਕਰੀ ਕੀਤੀ ਆ, ਉਸ ਤੋਂ ਬਾਅਦ 'ਚ ਪੁਲਿਸ ਵਿੱਚੋਂ ਸਬ ਇੰਸਪੈਕਟਰ ਜਾਂ ਇੰਸਪੈਕਟਰ ਮਤਲਬ ਰਿਟਾਇਰ ਆ।
ਬੜੇ ਵਧੀਆ ਮਤਲਬ ਜੋੜ ਮੇਲ ਵਾ ਉਹਨਾਂ ਦੇ ਸਾਡੇ ਨਾਲ।
ਉਹਨਾਂ ਨੇ ਸਾਨ ਉਹਨਾਂ ਨੇ ਸਾਨੂੰ ਉਹਦਾ ਕੁਝ ਗਲਤ ਨਹੀਂ ਕਿਹਾ, ਬੜਾ ਸੋਹਣਾ ਸਾਨੂੰ ਟਰੀਟ ਕੀਤਾ। ਅਸੀਂ ਸੰਸਕਾਰ ਤੇ ਵੀ ਜਾ ਕੇ ਆਏ ਜੇ। ਸਾਨੂੰ ਉਹਨਾਂ ਨੇ ਇੱਕ ਗੱਲ ਹੋਈ ਆ, ਸਾਨੂੰ ਬਸ ਦੁੱਖ ਜਿਹੜਾ ਲੱਗਾ, ਡੈੱਡ ਬੋਡੀ ਸਾਨੂੰ ਨਹੀਂ ਦਿੱਤੀ, ਆਪਣੇ ਪਿੰਡ ਲੈ ਗਏ।
ਸਾਨੂੰ ਦਿੱਤੀ ਨਹੀਂ, ਅਸੀਂ ਤੇ ਤਰਲੇ ਲੈਂਦੇ ਰਹੇ।
ਮੈਂ ਬੱਚਿਆਂ ਨੂੰ ਲੈ ਕੇ ਅਸੀਂ ਗਏ ਆ ਉੱਥੇ। ਸਾਨੂੰ ਲੋਕੀ ਮਨਾ ਕਰਦੇ ਸੀ ਵੀ ਤੁਹਾਡੇ ਮੁੰਡੇ ਤੇ ਪਰਚਾ ਦੇ ਦਿੱਤਾ, ਤੁਹਾਨੂੰ ਕਦੇ ਹੱਥ ਨਾ ਚੁੱਕਣ, ਲੇਕਿਨ ਸਾਡੇ ਉਹ ਮਾਸਟਰ ਜੀ ਨੇ ਕਿਹਾ, ਕਹਿੰਦਾ ਅਸੀਂ ਜੱਟ ਵਾਂ, ਅਸੀਂ ਜੋ ਮੂੰਹੋਂ ਕੱਢਿਆ ਉਹ ਗੱਲ ਵਾ, ਤੁਸੀਂ ਬੱਚਿਆਂ ਨੂੰ ਲੈ ਕੇ ਆਓ, ਅਸੀਂ ਤੁਹਾਨੂੰ ਕੁਛ ਨਹੀਂ ਕਹਿਣਾ, ਸਾਨੂੰ ਗੁੱਸਾ ਆਪਣੇ ਜਵਾਈ ਤੇ ਆ।
ਪਰ ਇੱਕ ਗੱਲ ਗਲਤ ਕੀਤੀ ਉਹਨਾਂ ਨੇ, ਇੱਕ ਗੱਲ ਦਾ ਸਾਨੂੰ ਜ਼ਰੂਰ ਇਤਰਾਜ਼ ਆ ਕਿ ਡੈਡੀ ਨੇ ਬਿਆਨ ਦਿੱਤੇ, ਗੱਲ ਕਹੀ ਆ ਕਿ
ਚਲੋ
ਗੋਰੀ।
ਕੈਪਟਨ ਭਾਜੀ ਨੇ ਸੁੱਖ ਨੂੰ ਮਾਰਿਆ। ਮੈਂ ਆਪਣੇ ਬੱਚਿਆਂ ਦੀ ਕਸਮ ਖਾਨੀ, ਮੇਰੀ ਬੇਟੀ ਪਰਦੇਸਾਂ ਦੇ ਵਿੱਚ ਵਾ, ਕਿ ਅੱਜ ਤੱਕ ਕੈਪਟਨ ਭਾਜੀ ਨੇ ਸੁੱਖ ਨੂੰ ਚਪੇੜ ਤੇ ਦੂਰ ਕਦੀ ਉਹਦਾ ਫਿਟਕ ਵੀ ਪਾਈ ਹੋਵੇ,
ਤੇ ਨਾਮ
ਸੱਤੀ ਸਾਦੀ ਆਇਆ।
ਕਿਉਂਕਿ ਉਹ ਥੋੜਾ ਜਿਹਾ ਭੋਲਾ ਵਾ, ਇਸ ਚੀਜ਼ ਦਾ ਸਾਰਿਆਂ ਨੂੰ ਪਤਾ।
ਤੇ ਨਾਮ ਵੀ ਪੂਰਾ ਲੈਂਦੇ ਰਹੇ ਆ, ਸੁਖਵਿੰਦਰ ਕੌਰ ਕਹਿੰਦੇ ਰਹੇ
ਹਾਂ, ਆਹ ਮੈਂ ਕੱਲ
ਅਸੀਂ ਸੁੱਖ
ਆ।
ਆਹ
ਹਾਂ,
ਕਹਿੰਦੇ ਹਾਂ, ਉਹਨੇ ਸੁੱਖ ਕਦੀ ਨਹੀਂ ਕਿਹਾ,
ਕੱਲ ਦੀ ਗੱਲ ਸੁਣ ਲਈ ਮੈਂ ਕਿਹਾ ਭੋਲਾ।
ਸੁਖਵਿੰਦਰ ਕੌਰ ਕਹਿੰਦੇ ਰਹੇ ਆ।
ਸੁਖਵਿੰਦਰ ਕਹਿੰਦਾ ਹੁੰਦਾ ਸੀ ਹਮੇਸ਼ਾ। ਤੇ ਬੜੇ ਵਧੀਆ ਜੋੜ ਮੇਲ ਸੀ। ਸਮਝ ਨਹੀਂ ਆਈ, ਕਿਉਂਕਿ ਅਸੀਂ ਵੀ ਆਪਣੇ ਘਰ ਅੱਡ ਬਾਰੇ ਆ, ਦੋਵਾਂ ਦੇ ਜੀਆਂ ਦੇ ਵਿੱਚ ਕੀ ਇਹੋ ਜਿਹੀ ਅਣਬਣ ਆਈ ਕਿ ਸੁੱਖ ਨੂੰ ਐਡਾ ਵੱਡਾ ਕਦਮ ਚੁੱਕਣਾ ਪਿਆ। ਬੜਾ ਦੁੱਖ ਵਾ ਸਾਨੂੰ, ਬੜੀ ਵੱਡੀ ਘਾਟ ਦੇ ਕੇ ਗਈ ਆ। ਤੇ ਬਾਕੀ ਚਲੋ ਅਸੀਂ ਹੁਣ ਕੀ ਕਰ ਸਕਦੇ ਆ, ਕੁਝ ਲੋਕਾਂ ਨੂੰ ਕਮੈਂਟਾਂ ਦੇ ਵਿੱਚ ਪੁੱਛਣ ਡਏ ਸੀ ਬਾਰ-ਬਾਰ ਤੇ ਸਾਂਝਾ ਕਰਨਾ ਚਾਹਿਆ, ਘਰ ਦੇ ਵਿੱਚ ਇਦਾਂ ਦਾ ਮਾਹੌਲ ਹੈ ਨਹੀਂ, ਤੁਹਾਨੂੰ ਵੀ ਪਤਾ ਕੋਈ ਇਦਾਂ ਦਾ ਕੰਮ ਹੋ ਜੇ, ਆਵਾਜਾਈ ਬੜੀ ਹੁੰਦੀ ਆ।
ਬਾਕੀ ਬਣਾਉਣ ਵਾਲਿਆਂ ਨੇ ਖਬਰਾਂ ਇਦਾਂ ਦੀਆਂ ਬਣਾਤੀਆਂ, ਚਲੋ ਜਿੱਦਾਂ ਹਨਾ ਮੀਡੀਆ ਵਾਲੇ ਕਰ ਦਿੰਦੇ ਆ ਗੱਲ ਕਿ ਉਹਨਾਂ ਨੇ ਚਲੋ ਇਲਜ਼ਾਮ ਲਾਏ, ਉਹਨਾਂ ਦੇ ਇਲਜ਼ਾਮ ਵੇਖੋ, ਜੇ ਅਸੀਂ ਉਹਨਾਂ ਜਗ੍ਹਾ ਹੁੰਦੇ ਨਾ ਤੇ ਅਸੀਂ ਵੀ ਇਹੋ ਚੀਜ਼ ਅਸੀਂ ਵੀ ਇਹੋ ਚੀਜ਼ ਸਾਡੀ ਧੀ ਹੁੰਦੀ ਨਾ।
ਹਾਂ, ਅਸੀਂ ਵੀ ਲਾ ਸਕਦੇ, ਕਿਉਂਕਿ ਰਿਸ਼ਤੇਦਾਰ ਜਿਹੜੇ ਉਹ ਬੜੀ ਚੁੱਕਣਾ ਦਿੰਦੇ, ਸਾਰੇ ਲੋਕ ਜਿਹੜੇ ਹੁੰਦੇ ਕੋਈ ਆਹ ਕਰੋ ਉਹ ਕਰੋ।
ਹਾਂ, ਹੁੰਦਾ ਵਾ, ਕਿਉਂਕਿ ਜਦੋਂ ਸਾਰਾ ਕੁਝ ਸਹੀ ਚੱਲਦਾ ਹੋਵੇ ਤੇ ਇੱਕਦਮ ਇਦਾਂ ਹੋ ਜਾਏ ਨਾ, ਫਿਰ ਸ਼ੱਕ ਹੁੰਦਾ ਵੀ ਕੋਈ ਤੇ ਗੱਲ ਹੋਈ ਹੋਣੀ ਆ।
ਹਾਂ, ਕਨਫਿਊਜ਼ ਹੋ ਗਏ ਉਹ ਲੋਕ, ਬਾਹਰਲਿਆਂ ਦੀ ਚੁੱਕਣਾ ਵਿੱਚ ਆ ਕੇ ਉਹਨਾਂ ਨੇ ਗਲਤ ਬਿਆਨ ਦਿੱਤੇ, ਅਸੀਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ।
ਤੇ ਕਿਹਾ ਵੀ ਇਹ ਨਾ ਇਹ ਮਰੀ ਨੂੰ ਲੈ ਕੇ ਆਏ ਆ।
ਹਾਂ, ਇਹ ਵੀ ਬਿਆਨ।
ਵੇਖੋ, ਮੈਂ ਨਾਲ ਗਿਆ, ਮੈਂ ਗੱਡੀ ਡਰਾਈਵ ਕਰਨ ਡਿਆ ਸੀ। ਅਸੀਂ ਪਹਿਲਾਂ ਹਰਚੋਵਾਲ ਗਏ ਡਾਕਟਰ ਅਮਰਜੀਤ ਕੋਲ। ਹੁਣ ਜਿ- ਜਿਹੜੇ ਡਾਕਟਰ ਕੋਲ ਗਏ, ਹਸਪੀਟਲ ਗਏ, ਉੱਥੇ ਸਾਰੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਤੇ ਜਿੱਦਾਂ ਅਸੀਂ ਹੱਥਾਂ ਦੇ ਚੁੱਕ ਚੁੱਕ ਖੜੀ ਆ, ਉਸ ਟਾਈਮ ਤੜਫਣ ਡੇ ਸੀ ਉਹ ਉਹ ਸਾਨੂੰ ਪਤਾ ਵਾ।
ਹਾਂਜੀ।
ਤੇ ਉਹਨਾਂ ਕੀ ਕਹਿਤਾ ਕਿ ਇਹਦੇ ਬੋਰੀ 'ਚ ਪਾ ਕੇ ਲਾਇਆ, ਜਦੋਂ ਮਰੀ ਤੇ ਫਿਰ ਸਾਨੂੰ ਫੋਨ ਕੀਤਾ।
ਹਾਂ, ਉਹਨਾਂ ਦਾ ਕਹਿਣਾ ਹੈ ਕਿ ਕੈਪਟਨ ਸਿੰਘ ਨੇ ਮਾਰ ਕੇ ਇਹਨੂੰ ਬੋਰੀ 'ਚ ਪਾ ਕੇ ਤੇ ਫਿਰ ਉੱਥੇ ਲਿਆਂਦਾ। ਚਲੋ ਉਹ ਤੇ ਜਿਹੜਾ ਝੂਠ ਵਾ ਉਹ ਤੇ ਸਾਹਮਣੇ ਆ ਜਾਣਾ, ਕਿਉਂਕਿ ਅੱਜ ਕੱਲ ਹਰੇਕ ਹਸਪੀਟਲ ਦੇ ਮੇਨ ਗੇਟ ਤੇ ਬਾਹਰ ਕੈਮਰੇ ਲੱਗੇ ਹੁੰਦੇ ਆ।
ਗੱਲ ਸੁਣੋ, ਦੇਖੋ ਗੱਲ ਸੁਣੋ, ਇਹ ਜਾਂਚ ਦਾ ਵਿਸ਼ਾ ਵਾ ਜੀ।
ਹਾਂਜੀ।
ਕਾਲ ਉਹ ਨਿਕਲ ਆਉਣੀ ਆ, ਕੈਮਰੇ ਦੀ ਫੁਟੇਜ ਨਿਕਲ ਆਉਣੀ ਆ, ਜਦੋਂ ਇਨਕੁਆਰੀ ਪਵਾਈ ਸਾਰਾ ਕੁਝ ਹੋ ਜਾਣਾ ਵਾ। ਪਰ ਜਿਹੜਾ ਇਲਜ਼ਾਮ ਲਾ ਦੇਣਾ ਸਿੱਧਾ ਕਿਸੇ ਦੇ ਉੱਤੇ ਨਾ, ਆਪ ਖੁਦ ਜੱਜ ਬਣ ਜਾਣਾ, ਉਹ ਗੱਲ ਠੀਕ ਨਹੀਂ ਆ। ਅਸੀਂ ਵੀ ਕਿਸੇ ਨੂੰ ਇਲਜ਼ਾਮ ਨਹੀਂ ਦਿੰਦੇ ਵੀ ਆਹ ਹੋਇਆ ਵਾ। ਚਲੋ ਸਾ- ਸਾਡਾ ਭਰਾ ਅੰਦਰ ਕਰਾਤਾ ਵਾ, ਇਹਨਾਂ ਦਾ ਕੀ ਸੋਚਿਆ,
ਮਾਂ ਮਰ ਗਈ,
ਇਹਨਾਂ ਦਾ ਹੀ ਸੋਚ ਲੈਂਦੇ ਨਾਨਕੇ, ਇਹਨਾਂ
ਇਹਨਾਂ ਦਾ ਕੀ
ਪਿਓ
ਦਾ ਹੀ ਸੋਚ ਲੈਂਦੇ
ਸੋਚਿਆ?
ਜੇਲ੍ਹ 'ਚ ਚਲ ਗਿਆ, ਬੱਚੇ ਕਿੱਦਾਂ ਪਾਲਣਗੇ?
ਗਰੀਬਾਂ।
ਨਾਲੇ ਬੱਚੇ ਜਦੋਂ ਵੱਡੇ ਹੋਣੇ ਆ, ਕੱਲ ਨੂੰ ਕਈ ਗੱਲਾਂ ਹੋ ਜਾਂਦੀਆਂ ਬੱਚਿਆਂ ਨੂੰ ਸੋਚਣਾ ਵੀ।
ਇਹਨਾਂ ਦੇ ਕੱਲ ਨੂੰ ਵਿਆਹ ਸ਼ਾਦੀਆਂ ਕਰਨੀਆਂ, ਕਈਆਂ ਨੇ ਕਈ ਇਲਜ਼ਾਮ ਲਾਉਣੇ, ਕਈਆਂ ਨੇ ਕਈ ਲਾਉਣੇ ਹੈ। ਇਹਨਾਂ ਬਾਰੇ ਥੋੜਾ ਜਿਹਾ ਸਾਡੇ ਉਹ
ਕਿ ਤੁਹਾਨੂੰ ਲੱਗਦਾ ਕਿ ਸਾਡੇ ਪਰਿਵਾਰ ਦੇ ਵਿੱਚ ਇੱਕ ਵੀ ਕੋਈ ਵੀ ਇਦਾਂ ਦਾ ਮੈਂਬਰ ਹੋਊਗਾ ਵੀ ਇਦਾਂ ਦਾ ਕੰਮ ਕਰ ਦੂਗਾ? ਸਾਡੀ ਕਿੰਨੀ ਕੁ ਫੈਮਿਲੀ ਸੀ, ਬੇਸ਼ੱਕ ਅਸੀਂ ਸਾਰੇ ਜਾਣੇ ਰਲ ਕੇ ਰਹਿੰਦੇ, ਬੜੇ ਮਤਲਬ ਵੱਡੀ ਫੈਮਿਲੀ ਲੱਗਦੇ, ਪਰ ਹੈਗੇ ਤੇ ਚਾਰ ਚਾਰ ਜੀ ਆ ਨਾ।
ਕਿਤੇ ਹਸੂ ਹਸੂ ਕਰਦੇ ਹਾਂ।
ਇੰਨੇ ਬੇਰਹਿਮ ਉਹਨੇ ਸੁੱਖ ਤੇ ਹਰ ਵੀਡੀਓ ਵਿੱਚ ਸਾਡੀ ਬੇਟੀ ਬਣਦੀ ਤੇ ਸਾਨੂੰ ਐਂ ਲੱਗਦਾ ਸੀ ਕਿ ਸਾਡੀ ਬੇਟੀ ਆ ਉਹ।
ਸਾਨੂੰ ਆਪਣੇ ਮੈਂਬਰਾਂ ਨੂੰ ਕਹਿਣ ਦੀ ਤੇ ਪਹਿਲੀ ਗੱਲ ਤੇ ਲੋੜ ਹੀ ਨਹੀਂ ਆ, ਉਹਨਾਂ ਨੂੰ ਦੱਸਣ ਦੀ ਲੋੜ ਹੀ ਨਹੀਂ, ਕਿਉਂਕਿ ਉਹ ਤੇ ਹਰ ਪਲ ਹਰ ਮਿੰਟ ਸਾਨੂੰ ਵੇਖਦੇ ਆ।
ਹਮ।
ਇੱਕ ਦਿਹਾੜੀ 'ਚ ਤਿੰਨ ਤਿੰਨ ਸਾਡੀ ਦੇ ਬਣ ਐਪੀਸੋਡ ਤੁਸੀਂ ਵੇਖਦੇ ਹੀ ਹੋ ਵੀ ਕਿੱਦਾਂ ਸਾਡੇ ਨਾਲ ਹਰ ਐਪੀਸੋਡ ਦੇ ਵਿੱਚ ਹੱਸਦੇ ਖੇਡਦੇ ਆ।
ਕਿਤੇ ਲਸਣ ਫੁੱਟਿਆ, ਇੰਨੀ ਖੁਸ਼, ਇੰਨੀ ਖੁਸ਼। ਕਿਤੇ ਰਾਜਵੀਰ ਨੂੰ ਸਗੋਂ ਮਖੌਲ ਕਰੇ, ਰਾਜਵੀਰ ਕਿਦਾਂ ਦਾ ਮਹਿਸੂਸ ਹੋ ਰਿਹਾ ਵਾ ਹੈ।
ਨਹੀਂ, ਮੈਂ ਕਹਿਣ ਡਿਆ, ਮੈਂ ਕਿਹਾ ਸੁੱਖ ਬੱਚਿਆਂ ਨੂੰ ਸਕੂਲ ਚੜਾਉਣ ਡਈ ਆ, ਮੈਂ ਸੁੱਖ ਵਲੌਗ ਲੱਗੇ ਬਣਾਉਣ, ਭਾਜੀ ਮੈਂ ਆਉਣੀ ਆ।
ਉਸੇ ਵੇਲੇ ਆ ਗਈ।
ਅਸਾਂ- ਸਾਨੂੰ ਇਹ ਨਹੀਂ ਪਤਾ ਵੀ ਉਹਨੇ ਉਹ ਕ- ਕੰਮ ਕੀਤਾ ਕਿਹੜੇ ਵੇਲੇ ਆ ਤੇ ਕੀ ਕੀਤਾ।
ਕਦੋਂ ਕਿਤੇ।
ਆਪਾਂ ਸਾਰੇ ਦਵਿੰਦਰ ਭੈਣ ਦੇ ਘਰ ਸੀਨ ਕਰਨ ਡਏ ਸੀ।
ਸਾਨੂੰ ਵੀ ਦੋ ਸਾਨੂੰ ਵੀ ਦੋ ਸਾਲ ਹੋ ਗਏ ਭਾਜੀ ਹੁਣਾਂ ਦੇ ਨਾਲ ਹੀ ਵਿਚਰਨ ਦੇ, ਇਹਨਾਂ ਦੇ ਨਾਲ ਹੀ ਵੀਡੀਓ ਵਗੈਰਾ ਸ਼ੂਟ ਕਰੀਦੀ ਹੈ। ਤੇ ਇੰਨਾ ਮਤਲਬ ਇਕੱਠੇ ਇੰਨਾ ਪਿਆਰ ਮਤਲਬ ਸਾਨੂੰ ਮਹਿਸੂਸ ਨਹੀਂ ਕਦੇ ਹੋਇਆ ਵੀ ਇਹ ਮਤਲਬ ਭਰਜਾਈ ਇਹਨਾਂ ਦੀ ਜੇਠ ਵਾ, ਮਤਲਬ ਪਿਓ ਬੇਟੀ ਵਾਲਾ ਇੱਕ ਰਿਸ਼ਤਾ, ਬੇਟੀ ਬੇਟੀ ਇਹਨਾਂ ਨੇ ਕਹਿਣਾ, ਕੋਈ ਇਹੋ ਜਿਹੀ ਗੱਲ ਹੀ ਨਹੀਂ।
ਇਹ ਚੀਜ਼ ਦੀ ਸਿਫਤ ਤੇ ਉਹਨੇ ਆਪਣੇ ਰਿਸ਼ਤੇਦਾਰਾਂ 'ਚ ਵੀ ਕੀਤੀ ਆ, ਜਿੰਨੇ ਵੀ ਰਿਸ਼ਤੇਦਾਰ ਹਸਪੀਟਲ ਆਏ ਸਾਰਿਆਂ ਨੇ ਇਹੋ ਹੀ ਕਿਹਾ ਸੀ ਨਾ ਨਾ ਪੁੱਤ।
ਨਹੀਂ ਨਹੀਂ, ਗੱਲ ਆ ਪੁੱਤ ਵੇਖੋ, ਇਹ ਸੁੱਖ ਦੀ ਅਸੀਂ ਇੱਕ ਇੰਨੀ ਸਲਾਹੁਤ ਕਰਦੇ ਆ ਵੀ ਆਪਣੇ ਰਿਸ਼ਤੇਦਾਰਾਂ 'ਚ ਸਾਨੂੰ ਬਿਲਕੁਲ ਹੀਰੋ ਬਣਾਇਆ ਉਹਨੇ। ਜਿੰਨੇ ਵੀ ਰਿਸ਼ਤੇਦਾਰ ਮਿਲੇ, ਭਾਜੀ ਤੁਸੀਂ ਬਹੁਤ ਸਪੋਰਟ ਕੀਤੀ ਆ। ਉਹ ਸਪੋਰਟ ਵਾਹਿਗੁਰੂ ਕਰਨ ਵਾਲਾ, ਅਸੀਂ ਕੀ ਕੀਤੀ ਆ, ਕਹਿਣਾ ਨਹੀਂ ਚਾਹੀਦਾ।
ਅਸੀਂ ਤੇ ਸੁਖਪ੍ਰੀਤ ਦੇ ਨਾਂ ਤੇ ਇੱਕ ਚੈਨਲ ਬਣਾਤਾ ਸੀ ਕਿ ਚਲੋ ਆਪਾਂ ਵਲੋਗ ਕੱਢ ਕੇ ਇੱਥੇ ਪਾਇਆ ਕਰਾਂਗੇ ਤੇ ਕੈਪਟਨ ਭਾਜੀ ਦਾ ਇੱਥੇ ਚੱਲਦਾ ਜਾਊ। ਤੁਹਾਨੂੰ ਵੀ ਪਤਾ ਵਾ ਛੋਟੇ ਮੋਟੇ ਮੁਲਕਾਂ ਦੇ ਵਿੱਚ ਉਹ ਵੀਹ ਤੀਹ ਹਜ਼ਾਰ ਤੇ ਹੁਣ ਬੱਚਿਆਂ ਦੇ ਖਰਚੇ ਬੜੇ ਆ। ਤੇ ਮੈਂ ਇੱਕ ਗੱਲ ਹੋਰ ਸ਼ੇਅਰ ਕਰਨਾ ਚਾਹੂੰਗੀ ਕਿ ਸਾਡੀ ਜ਼ਮੀਨ ਬਹੁਤ ਘੱਟ ਵਾ, ਠੀਕ ਹੈ, ਤੇ ਆਪਾਂ ਸਾਡੀ ਤੇ ਇਹ ਕਮਾਈ ਆ, ਰੋਜੀ ਰੋਟੀ ਆ, ਇਸ ਕਰਕੇ ਆਪਾਂ ਜ਼ਿਆਦਾ ਚਿਰ ਆਪਣਾ ਕੰਮ ਤੇ ਨਹੀਂ ਬੰਦ ਕਰ ਸਕਦੇ, ਕਿਉਂਕਿ ਕੰਮ ਤੇ ਇੱਕ ਕੰਮ ਆ। ਇੱਕ ਦੋ ਹਫ਼ਤੇ ਤੁਹਾਨੂੰ ਸਾਡੀ ਮਤਲਬ ਵਲੋਗ ਦੇਖਣ ਨੂੰ ਨਹੀਂ ਮਿਲਣਗੇ, ਕਿਉਂਕਿ ਸਾਡੀ ਵੀ ਮਜਬੂਰੀ ਆ, ਬੱਚਿਆਂ ਦੇ ਸਕੂਲ ਦੇ ਖਰਚੇ ਆ, ਸਾਰਾ ਕੁਛ ਆ, ਵੇਖਣਾ ਪੈਣਾ ਵਾ। ਤੇ ਤੁਸੀਂ ਵੀ ਵੱਧ ਤੋਂ ਵੱਧ ਸਪੋਰਟ ਕਰਿਓ। ਕਰ ਤੇ ਹੁਣ ਕੋਈ ਵੀ ਨਹੀਂ ਪੁੱਛ ਸਕਦਾ, ਜੇ ਕੋਈ ਇੰਨੀ ਵੱਡੀ ਜਿਹੜੀ ਘਾਟ ਸਾਨੂੰ ਦੇ ਕੇ ਗਈ ਆ ਨਾ, ਉਹ ਪੂਰੀ ਨਹੀਂ ਹੋ ਸਕਦੀ।
ਚਲੋ ਉਹ ਤਾਂ ਜਿਹੜੀ ਘਾਟ ਦੇ ਕੇ ਗਈ ਸੀ, ਪਰ ਜਿਹੜਾ ਪਰਚਾ ਹੋ ਗਿਆ ਨਾ ਉਹ ਗਲਤ ਆ। ਬੱਚਿਆਂ ਦੇ ਮੂੰਹ ਵੱਲ ਵੇਖ ਲੈਂਦੇ ਨਾਨਕੇ।
ਹਾਂ, ਤੇ ਬਾਕੀ
ਚਲੋ।
ਕੋਈ ਗੱਲ ਨਹੀਂ।
ਚਲੋ ਅਸੀਂ ਬੱਚੇ ਰੋਣ ਤੇ ਨਹੀਂ ਦਿੰਦੇ, ਕਿਉਂਕਿ ਜਦੋਂ ਰਮਨ ਕੈਨੇਡਾ ਚਲ ਗਈ ਸੀ ਮੇਰੀ ਬੇਟੀ, ਤੇ ਉਸੇ ਦਿਨ ਤੋਂ ਹੀ ਸਿਮਰਨ ਦੇ ਸਕੂਲ ਦਾ ਸਾਰਾ ਖਰਚਾ ਚੁੱਕ ਲਿਆ ਸੀ, ਇਹਨੂੰ ਆਪਣੀ ਬੇਟੀ ਬਣਾ ਲਿਆ ਸੀ ਕਿ ਚਲੋ ਸਾਡਾ ਭਰਾ ਮਾੜਾ ਵਾ, ਅਸੀਂ ਇਹਨੂੰ ਪੜ੍ਹਾਵਾਂ ਲਿਖਾਵਾਂਗੇ, ਆਪਾਂ ਇਹਦੇ ਵਿਆਹ ਦਾ ਸਾਰਾ ਖਰਚਾ ਕਰਾਂਗੇ ਜਿੰਨਾ ਵੀ ਹੋਊਗਾ, ਪਰਮਾਤਮਾ ਮਿਹਰ ਕਰੇ।
ਹਾਂ।
ਪਰ ਜਿੰਨਾ ਅਸੀਂ ਮਰਜ਼ੀ ਕਰਾਂਗੇ, ਜਿਹੜੀ ਠੰਡ ਇਹਨਾਂ ਨੂੰ ਸੁੱਖ ਦੇ ਨਾਲ ਪੈਣੀ ਸੀ ਉਹ ਸਾਡੇ ਨਾਲ ਨਹੀਂ ਪੈਣੀ। ਤੇ ਅਸੀਂ ਇਹ ਚਾਹੁੰਦੇ ਸੀ ਕਿ ਚਲੋ ਕੋਈ ਗੱਲ ਨਹੀਂ, ਜੇ ਮਾਂ ਚਲ ਗਈ ਕੁਦਰਤੀ ਹੋ ਜਾਂਦਾ ਵਾ, ਇਹ ਕਿਸਮਤ 'ਚ ਲਿਖਿਆ ਹੁੰਦਾ, ਕੋਈ ਸਮਾਂ ਇਦਾਂ ਦਾ ਵਾ, ਕੋਈ ਵੀ ਨਹੀਂ ਚਾਹੁੰਦਾ ਆਪਣੇ ਘਰੋਂ ਮਤਲਬ ਇਦਾਂ ਹੋਵੇ, ਤੇ ਪਰ ਪਿਓ ਤੇ ਕੋਲ ਰਹਿ ਸਕਦਾ ਵਾ ਨਾ।
ਬਾਕੀ ਹੁਣ ਇੱਕ ਤੁਹਾਨੂੰ
ਬਾਕੀ ਮੈਨੂੰ ਪਤਾ, ਮੈਂ ਸਹੁੰ ਖਾਨੀ ਹਾਂ, ਜਿਹਦੀ ਮਰਜ਼ੀ ਆਪਣੇ ਬੱਚਿਆਂ ਦੀ ਸਹੁੰ ਖਾਨੀ ਆ ਕਿ ਕੈਪਟਨ ਗੁਨਾਹਗਾਰ।
ਅਸੀਂ ਦੋ ਦਿਨ ਹੋ ਗਏ ਦੇਖਿਆ ਨੂੰ, ਭਾਜੀ ਲੱਗਦੇ ਹੀ ਨਹੀਂ ਕਿ ਜਿੱਥੋਂ ਤੱਕ ਇਲਜ਼ਾਮ ਲੱਗੇ ਵੀ ਉਦਾਂ ਦੇ ਹੋਣਗੇ।
ਥੋੜਾ ਹਾਂ ਮੈਂ ਇਹ ਵੀ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੂੰਗੀ ਵੀ ਉਹ ਥੋੜਾ ਜਿਹਾ ਭੋਲਾ ਵਾ, ਜਿਸ ਤਰ੍ਹਾਂ ਇਹ ਚਲਾਕ ਚੁਸਤ ਨੇ, ਇਹਨਾਂ 'ਚ ਗੁੱਸਾ ਵੀ ਹੈਗਾ ਵਾ, ਪਰ ਉਹਦੇ 'ਚ ਗੁੱਸਾ ਵੀ ਨਹੀਂ
ਬਹੁਤ ਚੰਗੇ ਆ।
ਉਹ ਚ ਸੁਖਵਿੰਦਰ ਸੁਖਵਿੰਦਰ ਕਰਦਾ ਰਹਿੰਦਾ ਹੁੰਦਾ ਸੀ, ਮੂੰਹ ਭਰਦਾ
ਹੈਗਾ।
ਬਾਕੀ ਬਾਕੀ ਹੁਣ ਅਸੀਂ ਇਸ ਕੰਡੀਸ਼ਨ ਵਿੱਚ ਨਹੀਂ ਆ ਕਿ ਅਸੀਂ ਤੁਹਾਨੂੰ ਅੱਠ ਦਸ ਦਿਨ ਕੋਈ ਵੀਡੀਓ ਪਾਈਏ।
ਸੀ ਉਹਦਾ।
ਸਾਡੀਆਂ ਵੀਡੀਓ ਦਸ ਦਿਨ ਕਰੀਬ ਤਕਰੀਬਨ ਦਸ ਦਿਨ, ਪੰਦਰਾਂ ਦਿਨ, ਮਹੀਨਾ ਵੀ ਹੋ ਸਕਦਾ ਵਾ। ਅਸੀਂ ਹੁਣ ਵੀਡੀਓ ਉਹਨੇ ਦਿਨ ਬਲੌਗ ਕੋਈ ਨਹੀਂ ਪਾਉਣਾ। ਕਿਰਪਾ ਕਰਕੇ ਜਿਹੜੇ ਚੈਨਲ ਉਲਟੇ ਪੁਲਟੇ ਵਿੱਚ ਕਮੈਂਟ ਕਮੈਂਟ ਸਾਨੂੰ ਕਰਨ ਦੇ ਆ ਨਾ, ਉਹ ਨਾ ਕਰਿਓ, ਕਿਉਂਕਿ ਇੱਕ ਬੰਦਾ ਉੱਦਾਂ ਦੁਖੀ ਹੁੰਦਾ ਤੇ ਇੱਕ ਕਮੈਂਟਾਂ ਵਾਲੇ ਸਵਾਦ ਲੈ ਲੈ ਕੇ ਜਿਹੜੇ ਚੈਨਲ ਪਾਉਣ ਦੇ ਆ ਨਾ। ਜਿੰਨਾ ਚਿਰ ਇਹ ਜਾਂਚ ਦਾ ਵਿਸ਼ਾ ਵਾ, ਜੇ ਉਹਨਾਂ ਨੇ ਹੁਣ ਕੇਸ ਕਰਤਾ ਵਾ ਸਾਡੇ ਭਰਾ ਤੇ, ਉਹ ਆਪੇ ਉਹਨੇ ਅਦਾਲਤ ਨੇ ਦੱਸਣਾ ਵਾ ਵੀ ਕੌਣ ਗੁਨਾਹਗਾਰ ਵਾ ਤੇ ਕੌਣ ਨਹੀਂ ਆ। ਪਲੀਜ਼ ਵੇਖ ਲਿਓ।
ਬਾਕੀ ਸਾਨੂੰ ਜ਼ਿਆਦੀਆਂ ਗੱਲਾਂ ਦਾ ਤੇ ਪਤਾ ਨਹੀਂ, ਸਿਮਰਨ ਨੇ ਦੱਸਿਆ ਵਾ ਕਿ ਕੁਝ ਦਿਨਾਂ ਤੋਂ ਮੰਮੀ ਤੇ ਪਾਪਾ ਦੀ ਗੱਲ ਨਹੀਂ ਹੋਈ, ਪਾਪਾ ਫੋਨ ਲਾਉਂਦੇ ਸੀ ਤੇ ਮੰਮੀ ਚੁੱਕਦੇ ਨਹੀਂ ਸੀ। ਚਲੋ ਆਪਾਂ ਜ਼ਿਆਦਾ ਤੇ ਸਾਨੂੰ ਨਾ ਪਤਾ ਵਾ, ਨਾ ਹੀ ਕੁਝ ਕਹਿ ਸਕਦੇ ਆ। ਅਣਬਣ ਹਰ ਘਰ 'ਚ ਹੁੰਦੀ ਆ, ਸਾਡੇ ਵੀ ਦੋਵਾਂ ਜੀਆਂ 'ਚ ਹੁੰਦੀ, ਹਰ ਘਰ 'ਚ ਝਗੜਾ ਹੁੰਦਾ ਵਾ, ਪਰ ਇਹੋ ਜਿਹਾ ਕੋਈ ਮਸਲਾ ਨਹੀਂ ਆ ਕਿ ਜਿਹੜਾ ਬਹਿ ਕੇ ਹੱਲ ਨਹੀਂ ਕੀਤਾ ਜਾ ਸਕਦਾ। ਤੇ ਗਲਤੀ ਕਰ ਲਈ ਸ਼ਦੈਣ ਨੇ ਗੁੱਸੇ 'ਚ ਆਣ ਕੇ।
ਸਿਆਣੀ ਕੁੜੀ ਸੁੱਖ, ਪਰ ਉਮੀਦ ਨਹੀਂ ਵੀ ਆਹ ਸਟੈਪ ਚੁੱਕ ਲੂਗੀ। ਜੇ ਕੋਈ ਗੱਲਬਾਤ ਹੀ ਭਾਜੀ ਨਾਲ ਕਰਦੇ, ਮਾਤਾ ਬੈਠੇ ਆ, ਇਹਨਾਂ ਨਾਲ ਗੱਲ ਕਰਦੇ ਵੀ ਮੈਨੂੰ ਆਹ ਤੰਗੀ ਪੇਸ਼ੀ ਆ, ਚਲੋ ਮੇਰਾ ਹੱਲ ਕਰੋ।
ਘਰ ਖਾਲੀ ਪਿਆ ਵਾ, ਉੱਧਰ ਗਿਆ ਵੀ ਡਰ ਲੱਗਦਾ ਵਾ, ਹੱਸਦੇ ਵਸਦੇ ਘਰ ਹੀ ਹੋਣ ਲੱਗ ਗਏ ਤੇ ਫਿਰ।
ਤੋਂ ਵੱਧ ਸੁੱਖ ਨੂੰ ਸਮਝਦੀ ਸਾਡੇ ਤਾਂ ਜ਼ਰੂਰ ਕੋਈ ਦੇਸ਼ ਪਲਟ ਗਿਆ ਸੀ, ਸੁੱਖ ਚਲ ਗਈ ਤੇ ਅਸੀਂ ਤਾਂ ਸੋਚਦੇ ਰੋ ਰੋ
ਮੰਮੀ ਚੁੱਪ ਕਰੋ, ਚੁੱਪ ਕਰੋ।
ਮੈਂ ਤਾਂ ਚੁੱਪ, ਹੁਣ ਨਿਆਣੇ ਤੂੰ ਸੰਭਾਲਣੇ ਨਾਲ ਸਾਡੇ ਤੇ ਤੂੰ ਬਿਮਾਰ ਹੋਈ ਫਿਰ।
ਚੁੱਪ ਕਰ ਮਾਤਾ, ਤੇਰੇ ਵੱਲ ਵੇਖ ਕੇ ਫਿਰ ਨਿਆਣੇ ਵੀ ਏਦਾਂ ਕਰਦੇ ਆ।
ਮੇਰੇ ਯਾਰ ਹੱਥ ਜੋੜ ਕੇ ਬੇਨਤੀ ਆ, ਮੇਰੇ ਪੁੱਤ ਨੂੰ ਛਡਾ ਲੈਣਾ।
ਕੋਈ ਨਹੀਂ, ਕੋਈ ਨਹੀਂ, ਆ ਜਾਣਾ, ਆ ਜਾਣਾ।
ਇਹਨਾਂ ਦਾ ਘਰ ਆ ਜੇ, ਬੱਚੇ ਹੋਰ ਦੇ ਹੋਰ ਹੋ ਜਾਣ।
ਵੀਰ, ਤੈਨੂੰ ਵੱਖਰਾ ਕੰਮ ਮਿਲ ਗਿਆ
ਆ ਸਖਤ ਥਾਂ ਪਾਣੀ ਲਾਉਣਾ ਸੀ ਪਹਿਲਾਂ।
ਗੰਢੇ ਗੋਡਣ ਦਾ।
ਕਿਦਾਂ ਦਾ ਮਹਿਸੂਸ ਹੋ ਰਿਹਾ?
ਮਾੜਾ ਹੀ ਆ ਇਹ।
ਨਹੀਂ ਪੁੱਤ, ਕੰਮ ਕਰਨੇ ਚਾਹੀਦੇ, ਨਿੱਕੇ ਨਿੱਕੇ ਕੰਮ ਕਰੀਏ ਨਾ, ਆਦਤ ਪੈਂਦੀ ਆ।
ਛੁੱਟੀ ਕੀਤੀ,
ਜੰਡਾ ਮੈਂ ਹੁਣ ਨਹੀਂ ਬੈਠਾ ਜਾਂਦਾ ਪੁੱਤ, ਪਹਿਲਾਂ ਮੈਂ ਤੇਰਾ ਕੋਲ
ਵੇਂਦਾ ਮਾਂ ਵੱਲ ਵੀ ਆ ਹੀ ਜਾਵੇ ਹੁਣ।
ਆਹੋ।
ਇਹ ਪਾਉ ਸਕੂਲੇ ਜਾਣਾ ਸੌਖਾ ਸੀ ਕਿ ਗੰਢੇ ਪੁੱਟਣੇ?
ਹਾਂ ਮੰਮੀ, ਕਿੰਨਾ ਕੁ ਜੀ ਕਰਨ ਡਿਆ ਵੀ ਮੈਂ ਵੀ ਉੱਠ ਕੇ ਤੇ।